ਹਜ਼ੂਰ ਦਾ ਪਤਿਤ ਪਾਵਨ ਬਿਰਦ ਹੈ। ਰੋਹਿਲਖੰਡ ਦੇ ਵਿੱਚ ਉਸ ਸਮੇਂ ਮਨੁੱਖੀ ਨਿਲਾਮੀ ਦਾ ਇੱਕ ਬੜਾ ਭਾਰੀ ਅੱਡਾ ਸੀ। ਉੱਥੋਂ ਦੇ ਹੁਕਮਰਾਨ ਪਠਾਣ ਦੂਸਰੇ ਇਲਾਕਿਆਂ ਦੇ ਗਰੀਬ ਲੋਕਾਂ ਨੂੰ ਫੜ ਲਿਆਂਦੇ ਤੇ ਪਸ਼ੂਆਂ ਵਾਂਗ ਵੇਚ ਕੇ ਉਹਨਾਂ ਦਾ ਵਪਾਰ ਕਰਦੇ ਸਨ। ਹੁਣ ਇਹ ਹਾਲਾਤ ਸੁਣ ਕੇ ਗੁਰੂ ਨਾਨਕ ਸਾਹਿਬ ਜੀ ਦਾ ਦਿਲ ਹੈ ਜਿਹੜਾ ਭਰ ਆਇਆ ਤੇ ਮਹਾਰਾਜ ਨੇ ਮਰਦਾਨੇ ਨੂੰ ਇੱਕ ਨਗਰ ਦੇ ਵਿੱਚ ਰੁਕਣ ਦਾ, ਠਹਿਰਨ ਦਾ ਹੁਕਮ ਦਿੱਤਾ ਹੈ। ਤੇ ਆਪ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਰੋਹਿਲਿਆਂ ਦੇ ਇਲਾਕੇ ਦੇ ਵੱਲ ਤੁਰ ਪਏ ਹਨ। ਹਜ਼ੂਰ ਥੋੜੀ ਦੂਰ ਗਏ ਸਨ ਤਾਂ ਇੱਕ ਰੋਹਿਲੇ ਪਠਾਣ ਨੇ ਗੁਰਦੇਵ ਨੂੰ ਪਕੜ ਲਿਆ। ਅਗਲੇ ਦਿਨ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੂੰ ਗੁਲਾਮਾਂ ਦੀ ਮੰਡੀ ਦੇ ਵਿੱਚ ਦੋ ਘੋੜਿਆਂ ਬਦਲੇ ਵੇਚਿਆ ਗਿਆ। ਇਸ ਇਲਾਕੇ ਦਾ ਜਿਹੜਾ ਨਾਮਵਰ ਪੀਰ ਹੈ, ਉਹ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਖਰੀਦ ਲਿਆਇਆ। ਤੇ ਜਦੋਂ ਅਗਲਾ ਦਿਨ ਹੋਇਆ, ਸਵੇਰ ਹੋਈ, ਗੁਰੂ ਨਾਨਕ ਪਾਤਸ਼ਾਹ ਜੀ ਉੱਠੇ ਹਨ ਤਾਂ ਗੁਰਦੇਵ ਗੁਰੂ ਨਾਨਕ ਪਾਤਸ਼ਾਹ ਜੀ ਸਮਾਧੀ ਲਾਈ ਬੈਠੇ ਸਨ, ਸ਼ਬਦ ਗਾ ਰਹੇ ਸਨ। ਤੇ ਜਿਸ ਪੀਰ ਨੇ ਗੁਰੂ ਜੀ ਨੂੰ ਮੁੱਲ ਖਰੀਦਿਆ ਸੀ ਤਾਂ ਉਹ ਪੀਰ ਹੈ ਕਾਫੀ ਸਮੇਂ ਕੋਲ ਖਲੋਤਾ ਰਿਹਾ ਤੇ ਗੁਰੂ ਪਾਤਸ਼ਾਹ ਜੀ ਨੂੰ ਦੇਖਦਾ ਰਿਹਾ। ਹਜ਼ੂਰ ਦੇ ਦੀਦਾਰ ਦਾ ਪ੍ਰਭਾਵ ਹੈ ਜਿਹੜਾ ਇਤਨਾ ਪ੍ਰਬਲ ਸੀ ਕਿ ਪੱਥਰ ਹਿਰਦਾ ਵੀ ਵੇਖ ਕੇ ਪਿਘਲ ਜਾਇਆ ਕਰਦਾ ਸੀ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਨੇਤਰ ਖੋਲੇ ਹਨ, ਹਜ਼ੂਰ ਨੇ ਸਤਿਨਾਮ ਸਤ ਕਰਤਾਰ, ਸਤਿਨਾਮ ਸਤ ਕਰਤਾਰ ਦੀ ਜਦੋਂ ਧੁਨੀ ਉਚਾਰੀ ਹੈ ਤੇ ਜਿਹੜਾ ਪੀਰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਖਰੀਦ ਕੇ ਲੈ ਕੇ ਆਇਆ ਸੀ, ਉਹਨੇ ਪੁੱਛਣਾ ਕੀਤਾ ਹਜ਼ੂਰ ਨੂੰ, ਐ ਨੇਕ ਇਨਸਾਨ, ਆਪ ਕੌਣ ਹੋ? ਤੇ ਗੁਰੂ ਪਾਤਸ਼ਾਹ ਜੀ ਨੇ ਹੁਕਮ ਕੀਤਾ ਹੈ, ਮੈਂ ਖੁਦਾ ਦਾ ਬੰਦਾ ਹਾਂ। ਹਜ਼ੂਰ ਨੇ ਉਸੇ ਸ਼ਾਂਤੀ ਦੇ ਨਾਲ ਉੱਤਰ ਦਿੱਤਾ। ਨਾਮਵਰ ਪੀਰ ਹੈ ਜਿਹੜਾ ਪੁੱਛਦਾ, ਤੁਸੀਂ ਇਸ ਪਾਸੇ ਕਿਉਂ ਆਏ ਹੋ? ਤੁਹਾਨੂੰ ਪਤਾ ਨਹੀਂ ਸੀ ਕਿ ਇੱਥੇ ਓਪਰੇ ਲੋਕ ਫੜ ਕੇ ਗੁਲਾਮ ਬਣਾ ਲਏ ਜਾਂਦੇ ਹਨ? ਹਜ਼ੂਰ ਗੁਰੂ ਨਾਨਕ ਪਾਤਸ਼ਾਹ ਜੀ ਕਹਿਣਾ ਕਰਦੇ ਹਨ, ਪਤਾ ਸੀ, ਇਸ ਬੁਰੇ ਕੰਮ ਤੋਂ ਹਟਾਉਣ ਵਾਸਤੇ ਹੀ ਅਸੀਂ ਇੱਧਰ ਆਏ ਹਾਂ। ਤੇ ਉਸ ਸਮੇਂ ਨਾਮਵਰ ਪੀਰ ਕਹਿਣਾ ਕਰਦਾ, ਤੁਹਾਨੂੰ ਭਰੋਸਾ ਹੈ ਕਿ ਅਸੀਂ ਇਸ ਮਾੜੇ ਕੰਮ ਤੋਂ ਹਟ ਜਾਵਾਂਗੇ?
ਤਾਂ ਗੁਰੂ ਨਾਨਕ ਪਾਤਸ਼ਾਹ ਜੀ ਹਜ਼ੂਰ ਕਹਿਣ ਲੱਗੇ, ਹਾਂ, ਸਾਨੂੰ ਭਰੋਸਾ ਹੈ। ਹਜ਼ੂਰ ਨੇ ਪੂਰੀ ਦ੍ਰਿੜਤਾ ਦੇ ਨਾਲ ਕਿਹਾ, ਇਨਸਾਨ ਨੇਕੀ ਕਰਨ ਵਾਸਤੇ ਤੇ ਸਿਮਰਨ ਭਜਨ ਲਈ ਪੈਦਾ ਹੋਇਆ ਹੈ, ਬਦੀ ਤਾਂ ਸ਼ੈਤਾਨ ਦਾ ਕੰਮ ਹੈ। ਹਜ਼ੂਰ ਨੇ ਮਾਰੂ ਰਾਗ ਦੇ ਵਿੱਚ ਸ਼ਬਦ ਗਾਇਨ ਕੀਤਾ ਹੈ, ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ, ਗੁਰ ਕੀ ਬਚਨੀ ਹਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਸ੍ਰੀ ਗੁਰੂ ਨਾਨਕ ਪ੍ਰਕਾਸ਼ ਅਨੁਸਾਰ ਇਹ ਸ਼ਬਦ ਇੱਕ ਸਿੱਖ ਤਰਖਾਣ ਦੇ ਬਾਲਕ ਪ੍ਰਥਾਏ ਉਚਾਰਨ ਕੀਤਾ ਗਿਆ ਹੈ। ਤੇ ਉਸ ਪੀਰ ਨੇ ਕਹਿਣਾ ਕੀਤਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਨੂੰ, ਆਪ ਕਿਤੇ ਨਾਨਕ ਤੱਪਾ ਜੀ ਤਾਂ ਨਹੀਂ? ਪੀਰ ਨੇ ਸ਼ਬਦ ਦੇ ਵਿੱਚ ਅੰਤ ਉੱਤੇ ਆਏ ਨਾਮ ਤੋਂ ਅੰਦਾਜ਼ਾ ਲਾ ਕੇ ਕਿਹਾ ਸੀ। ਹਜ਼ੂਰ ਕਹਿਣ ਲੱਗੇ, ਇਹ ਹਾਂ, ਮੇਰਾ ਨਾਮ ਨਾਨਕ ਹੈ। ਉਸ ਵੇਲੇ ਤੱਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਤੋਂ ਬਹੁਤ ਲੋਕ ਸਨ ਜਿਹੜੇ ਜਾਣੂ ਹੋ ਚੁੱਕੇ ਸਨ। ਕੁਝ ਦੇਰ ਸੋਚਣ ਪਿੱਛੋਂ ਪੀਰ ਨੇ ਗੁਰਦੇਵ ਦੇ ਚਰਨ ਪਕੜ ਲਏ ਹਨ ਤੇ ਪੀਰ ਨਾਨਕ ਆਪ ਖੁਦਾ ਤੱਕ ਪਹੁੰਚੇ ਹੋਏ ਹੋ ਕਹਿਣਾ ਕਰਦਾ ਹੈ, ਨਾਮਵਰ ਪੀਰ, ਕੋਈ ਰਸਤਾ ਦੱਸੋ ਜਿਵੇਂ ਸਾਡੇ ਗੁਨਾਹ ਬਖਸ਼ੇ ਜਾਣ। ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਬੰਦਾ ਬੰਦੇ ਨੂੰ ਗੁਲਾਮ ਬਣਾ ਕੇ ਰੱਖੇ, ਇਹ ਖੁਦਾ ਦਾ ਨਿਰਾਦਰ ਹੈ। ਗੁਲਾਮ ਆਜ਼ਾਦ ਕਰ ਦਿਓ, ਅੱਗੇ ਵਾਸਤੇ ਬੁਰਾ ਕਰਮ ਤਿਆਗ ਦਿਓ, ਧਰਮ ਦੀ ਕੀਰਤ ਕਰਕੇ ਖਾਓ ਤੇ ਖੁਦਾ ਦੀ ਸੱਚੇ ਦਿਲੋਂ ਬੰਦਗੀ ਕਰੋ। ਇਹ ਰਾਹ ਹੈ।